ਹੈਲੋ YT family, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਤੇ ਆਪਾਂ ਕਿਚਨ 'ਚ ਕਰਦੇ ਪਏ ਆ ਕੰਮ, ਤੁਸੀਂ ਸਭ ਕੀ ਕਰਦੇ ਪਏ ਹੋ? ਤੇ ਅੱਜ ਮੈਂ ਬਣਾ ਰਹੀ ਹਾਂ ਮੇਥੀ ਦਾ ਪਰਾਂਠਾ ਬਣਾਉਣ ਲੱਗੀ ਹਾਂ। ਇਹ ਦੇਖੋ, ਮੇਥੀ ਨੂੰ ਮੈਂ ਇਸ ਤਰ੍ਹਾਂ ਕੱਟ ਕੇ ਇੱਦਾਂ ਫਰਾਈ ਕਰ ਲਿਆ ਆ ਤੇ ਹੁਣ ਬਸ ਇਹਦੇ 'ਚ ਹੁਣ ਪਾਣਾ ਆਟਾ ਤੇ ਨਾਲ ਪਾਣੇ ਆ ਮਸਾਲੇ। ਆਮਚੂਰ, ਕਾਲੀ ਮਿਰਚ, ਗਰਮ ਮਸਾਲਾ ਤੇ ਹੁਣ ਵਾਰੀ ਹੈਗੀ ਹੈ ਨਮਕ ਦੀ। ਨਮਕ ਆਪਾਂ ਟੇਸਟ ਦੇ ਅਕੋਰਡਿੰਗ ਜਿੰਨਾ ਖਾਂਦੇ ਆ, ਧਨੀਆ ਪਾਊਡਰ, ਜੀਰਾ ਪਾਊਡਰ, ਹੋਰ ਤੁਸੀਂ ਜੋ ਐਡ ਕਰਨਾ। ਇਹਨੂੰ ਅੱਛੀ ਤਰ੍ਹਾਂ ਮੈਂ ਗੁੰਨ ਲਵਾਂ। ਪਹਿਲੇ ਮਿਕਸ ਕਰਨਾ ਇਹਨੂੰ ਚੰਗੀ ਤਰ੍ਹਾਂ ਆਟੇ ਦੇ ਨਾਲ, ਫੇਰ ਗੁੰਨਣਾ। ਤੇ ਆਪਾਂ ਮੇਥੀ ਦਾ ਆਟਾ ਹੁਣ ਗੁੰਨ ਲਿਆ। ਮੇਥੀ ਦਾ ਆਟਾ ਆਪਾਂ ਗੁੰਨ ਲਿਆ ਤੇ ਰੋਟੀ ਆਪਣੀਆਂ ਬਣਨੀ ਸਟਾਰਟ ਹੋ ਗਈ, ਮੇਥੀ ਦਾ ਪਰਾਠਾ। ਇਹ ਸਾਡਾ ਨਾਸ਼ਤਾ ਹੈ। ਇਹ ਦੇਖੋ ਜੀ, ਮੈਂ ਜਸਟ ਹੁਣੇ ਆਈ ਬਾਲਕਨੀ 'ਚ ਔਰ ਕਿੰਨੇ ਸਾਰੇ ਫੁੱਲ ਖਿਲੇ ਹੋਏ ਆ, ਮੈਨੂੰ ਪਤਾ ਹੀ ਨਹੀਂ ਸੀ। ਇਹ ਰੈੱਡ ਵਾਲੇ ਔਰ ਇਹਦੇ ਵਿੱਚ ਵਾਈਟ ਕਲਰ ਵੀ ਆ, ਮਜੈਂਟਾ ਵਿੱਚ। ਇਹ ਅਲੱਗ ਹੈ ਫੁੱਲ। ਕਿੰਨੇ ਸੋਹਣੇ ਸਾਰੇ ਫੁੱਲ ਖਿਲੇ ਆ। ਇਹ ਆਪਣਾ ਅਪਰਾਜਿਤਾ ਹਜੇ ਫਲਾਵਰ ਨਹੀਂ ਦੇ ਰਿਹਾ। ਬਹੁਤ ਸੋਹਣੇ ਫਲਾਵਰ ਲੱਗ ਰਹੇ ਆ। ਤੇ ਆਪਾਂ ਇੱਕ ਕੰਟੇਨਰ ਲਿਆਇਆ, ਹੁਣੇ ਮੰਗਾਇਆ ਆ। ਇਹ Rajveer ਨੇ ਇੱਦਾਂ ਜੁਆਇੰਟ ਕੀਤੇ ਆ, ਇਹਦੇ 'ਚ ਸਮਾਨ ਸਟੋਰੇਜ ਕਰਨ ਨੂੰ, ਨਹੀਂ ਤੇ ਸਾਡੇ ਕੰਘੀਆਂ, ਲੋਸ਼ਨ ਵਗੈਰਾ ਬੜਾ ਇੱਧਰ ਉੱਧਰ, ਇਹਦੇ ਵਿੱਚ ਹੁਣ ਆਪਾਂ ਪਾ ਕੇ ਰੱਖਾਂਗੇ। ਤੇ Rajveer ਨੇ ਸੈਟਿੰਗ ਕੀਤੀ ਹੈ ਇਹਦੀ, ਕਲਿੱਪ ਵਗੈਰਾ ਇਹਦੇ ਲਗਾਏ ਆ।
ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਣਾ ਸਮਾਨ ਜੋ ਜੋ ਵੀ ਸਾਡਾ ਬਾਹਰ ਸੀਗਾ, ਕਿਉਂਕਿ ਸਮਾਨ ਰੱਖਣਾ ਬਹੁਤ ਮੁਸ਼ਕਿਲ ਹੋ ਰਹੀ ਸੀ। ਛੋਟਾ ਛੋਟਾ ਸਮਾਨ ਜਿੱਦਾਂ ਸਾਡੇ ਏਅਰਪੋਡ ਵਗੈਰਾ ਹੋ ਗਏ, ਉਹ ਇੱਕ ਥਾਂ ਤੇ ਰਹਿਣਗੇ ਆਪਣੇ, ਹੈ ਨਾ Rajveer?
ਐਕਸਟਰਾ ਕਲਿੱਪ ਆਇਆ ਹੈ।
ਇਹਨੂੰ ਅੰਦਰ ਪਾ ਦੇ। ਰਾਤ ਦਾ ਖਾਣਾ ਬਣਦਾ ਪਿਆ, ਚੌਲ ਬੋਇਲ ਹੋ ਰਹੇ ਆ। ਇੱਧਰ ਆਪਾਂ ਦਾਲ ਨੂੰ ਬੋਇਲ ਕਰ ਰਹੇ ਆ, ਪੀਲੀ ਵਾਲੀ ਨੂੰ। ਖੋਲ ਕੇ ਦੇਖ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ। ਦਾਲ ਵੀ ਬੋਇਲ ਹੋ ਗਈ ਆ ਤੇ ਹੁਣ ਦੇਣਾ ਹੈ ਦਾਲ ਨੂੰ ਤੜਕਾ। ਜਦ ਤੱਕ ਰਾਈਸ ਬੋਇਲ ਹੋ ਰਹੇ ਆ ਅੱਛੀ ਤਰ੍ਹਾਂ, ਤੇ ਆਪਾਂ ਤੜਕਾ ਕੱਟ ਕਰ ਲੈਂਦੇ ਹਾਂ, ਪਿਆਜ਼ ਮਿਰਚੀ ਵਗੈਰਾ ਕੱਟ ਕਰ ਲਈਏ। ਚੌਲ ਜੀ ਬਣ ਗਏ ਆ ਤੇ ਇੱਧਰ ਤੜਕਾ ਦਈਏ। ਦਾਲ ਨੂੰ ਵੀ ਆਪਾਂ ਤੜਕਾ ਲਗਾ ਲਿਆ ਆ ਤੇ ਹੁਣ ਆਪਣੀ ਦਾਲ ਔਰ ਚੌਲ ਬਣ ਕੇ ਰੈਡੀ ਹੋ ਗਏ ਆ। ਅਗਰ ਕਿਸੇ ਨੇ ਚਪਾਤੀ ਖਾਣੀ ਹੋਏਗੀ ਤੇ ਉਹ ਬਣਾ ਦਾਂਗੇ। ਬਸ ਇੱਕ ਉਬਾਲ ਆ ਜੇ ਤੇ ਦਾਲ ਨੂੰ ਬੰਦ ਕਰ ਦਾਂਗੇ। ਸਭ ਤੋਂ ਸਿੰਪਲ ਤੇ ਸੌਖੀ ਦਾਲ ਹੈ ਮਸਰਾਂ ਦੀ ਦਾਲ। ਚੱਲੇ ਹਾਂ ਆਪਾਂ ਹੁਣ ਮਾਰਕੀਟ, ਮੈਂ ਤੇ Rajveer.